ਹਾਂਜੀ ਬਾਈ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਨੈਕਸਟ ਵਲੌਗ ਦੇ Chattha Saab ਦੇ ਵਿੱਚ। ਅੱਜ ਚੋਬਰੋ ਆਪਾਂ ਖਾਵਾਂਗੇ ਡੋਸਾ, ਕਹਿੰਦੇ ਮੇਰੇ ਵੀਰੋ ਮਸਾਲਾ ਡੋਸਾ। ਲੱਭਦੇ ਫਿਰਨੇ ਮਾਰਕੀਟ 'ਚ, ਪਿੱਛੇ ਹੈਗੀ ਬਾਈ ਦੀ ਇੱਕ ਦੁਕਾਨ ਜੀ, ਰੇਹੜੀ ਜੀ। ਹਾਲੇ ਇਹਨੇ ਕੰਮ ਸ਼ੁਰੂ ਕੀਤਾ ਨਹੀਂ ਹੈਗਾ। ਹੁਣ ਤੱਕ ਜਾਂਦੇ ਹਾਂ ਕਿਤੇ ਹੋਰ ਦੂਸਰੀ ਜਗ੍ਹਾ ਤੇ, ਵੇਖਦੇ ਹਾਂ ਕੀ ਹਿਸਾਬ ਕਿਤਾਬ ਏ। ਤੇ ਕਹਿੰਦੇ ਲੋ ਮੇਰੇ ਵੀਰੋ, ਆ ਗਏ ਦੂਸਰੀ ਲੋਕੇਸ਼ਨ ਤੇ। ਆ ਬਾਈ ਦਾ ਕਹਿੰਦੇ ਨੇ ਸਪੈਸ਼ਲ ਡੋਸਾ ਬਣਾਉਂਦਾ ਕੋਈ ਹੈ, ਕਹਿੰਦੇ ਗੱਲਬਾਤ। ਆਪਾਂ ਕਰਾ ਲਿਆ ਦੋ ਮਸਾਲੇ ਡੋਸੇ। ਇਹ ਕਰਾ ਬਾਈ ਮੁੰਡਿਆਂ ਨੂੰ ਕਰਾ ਟੇਸਟ, ਲੱਗੇ ਪਤਾ ਕਿ ਇਹਦੇ ਵਿੱਚ ਕੀ ਗੱਲਬਾਤ ਹੈਗੀ ਕਿ ਨਹੀਂ ਹੈਗੀ। ਕਹਿੰਦੇ ਮਿੱਤਰੋ, ਇੰਡੀਅਨ ਫਾਸਟ ਫੂਡ ਚੋਬਰ ਕਹਿੰਦਾ ਡੋਸਾ ਬਾਹਲਾ ਹੀ ਵਧੀਆ ਬਣਾਉਂਦਾ ਹੈ। ਵੈਸੇ ਮਸਾਲੇ ਡੋਸੇ ਦਾ ਪ੍ਰਾਈਸ 80 ਰੁਪਏ ਵੇ। ਤੁਸੀਂ ਵੇਖ ਸਕਦੇ ਹੋ ਇੱਥੇ ਨਾਲ ਹੀ ਉੱਤੇ ਲਿਸਟ ਲਾਈ ਹੈ ਮੁੰਡੇ ਨੇ, ਕਹਿੰਦੇ ਕਿਆ ਬਾਤ ਹੈ। ਤੇ ਇਹ 'ਚ ਬਹੁਤ ਆਪਸ਼ਨ ਨੇ, ਪਨੀਰ ਡੋਸਾ, ਮਸਾਲਾ ਡੋਸਾ, ਸਿੰਪਲ ਡੋਸਾ, ਪਰ ਅਸੀਂ ਆਖਿਆ ਕਿ ਟਰਾਈ ਕਰਨੇ ਮਸਾਲਾ ਡੋਸਾ। ਤੁਸੀਂ ਵੇਖ ਸਕਦੇ ਆਹ ਲਾਈ ਪਈ ਮੁੰਡੇ ਨੇ ਲਿਸਟ ਇੱਥੇ, ਕਹਿੰਦੇ ਆਹ ਵੇਖੋ ਸਾਰੇ ਤੁਸੀਂ ਪ੍ਰਾਈਸ ਚੈੱਕ ਕਰ ਸਕਦੇ ਹੋ, ਹਰ ਇੱਕ ਡੋਸੇ ਦੇ ਡਿਫਰੈਂਟ ਡਿਫਰੈਂਟ ਪ੍ਰਾਈਸ ਨੇ। ਤੇ ਮੁੰਡਾ ਲਿਆਏਗਾ, ਬਣਾਏਗਾ ਤੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਏ। ਇਹ ਆ ਲੋ ਚੋਬਰੋ, ਕਹਿੰਦੇ ਹੋ ਗਿਆ ਆਪਣਾ ਡੋਸੇ ਦੋ ਤਿਆਰ ਹੋ ਗਏ ਰੋਲ। ਕਹਿੰਦੇ ਲੋ ਜੀ ਪਾ ਤੇ ਕੱਟ ਤੇ ਨਾਲ ਪਲੇਟਾਂ 'ਚ ਜੋ ਵੀ ਡੋਸੇ ਦੀ ਆਈਟਮ ਹੁੰਦੀ ਨੇ, ਸਾਂਭਰ ਵਗੈਰਾ। ਕਹਿੰਦੇ ਕਿਆ ਬਾਤ ਹੈ ਚੋਬਰੋ, ਗਰਮਾ ਗਰਮ ਕਹਿੰਦੇ ਮੇਰੇ ਵੀਰੋ ਆ ਗਏ ਨੇ ਡੋਸੇ। ਕਹਿੰਦੇ ਲੋ ਜੀ, ਹੁਣ ਲਵਾਂਗੇ ਆਪਾਂ ਰਿਵਿਊ ਆਪਣੇ ਮੁੰਡਿਆਂ ਦੇ ਕੀ ਹਿਸਾਬ ਕਿਤਾਬ ਹੈਗਾ ਏ ਤੇ ਇਹਨਾਂ ਨੂੰ ਕਿੱਦਾਂ ਦੇ ਲੱਗੇ ਡੋਸੇ, ਸਵਾਦ ਲੱਗੇ, ਟੇਸਟੀ ਲੱਗੇ, ਕੀ ਹਿਸਾਬ ਕਿਤਾਬ ਏ। ਦੇਣਗੇ ਮੁੰਡੇ ਰਿਵਿਊ। ਕਹਿੰਦੇ ਲਓ ਬਈ ਛਕੋ ਭੈਣ ਭਰਾਵੋ, ਦੱਸੋ ਵੀ ਕੀ ਹਿਸਾਬ ਕਿਤਾਬ ਏ। ਲੋ ਵੀ ਜੀ ਬ్రో, ਕਹਿੰਦੇ ਇੱਥੇ ਰੱਖ, ਕਹਿੰਦੇ ਮੇਰੇ ਵੀਰੋ ਕਿਆ ਬਾਤ ਹੈ, ਕਿਆ ਬਾਤ ਹੈ। ਖਾਣਗੇ, ਦੱਸਣਗੇ ਕੀ ਹਿਸਾਬ ਕਿਤਾਬ ਏ। ਤੁਸੀਂ ਵੀ ਇੱਦਾਂ ਦੇ ਡੋਸੇ ਖਾਣੇ, ਤੁਸੀਂ ਵੀ ਇੱਥੇ ਆ ਸਕਦੇ ਹੋ। ਸਨੇਕ ਟੇਸਟ ਵਾਲਿਆਂ ਦੇ ਮੁੰਡੇ ਬਹੁਤ ਹੀ ਵਧੀਆ ਤੇ ਘੈਂਟ ਡੋਸੇ ਬਣਾਉਂਦੇ ਨੇ। ਲੋ ਜੀ, ਤੋੜ ਲਈ ਪਹਿਲੀ ਬੁਰਕੀ। ਬੁਰਕੀ ਕਹਿ ਸਕਦੇ ਹਾਂ, ਹੋਰ ਆਪਾਂ ਕੀ ਆਖਾਂਗੇ ਇਹਨੂੰ। ਚਮਚੇ ਨਾਲ ਖਾ ਲਓ, ਫੋਰਕ ਨਾਲ ਖਾ ਲਓ, ਰੋਟੀ ਨੂੰ ਖਾ ਲਓ ਇਹਨੂੰ। ਬਹੁਤ ਹੀ ਵਧੀਆ। ਬਸ ਇਹ ਹਲਕੇ ਜਿਹੇ ਹੈਗੇ ਨੇ, ਵਿੱਚ ਭਰਿਆ ਵਾ ਆਲੂ ਦਾ ਮਸਾਲਾ ਜਿਹਾ। ਪਨੀਰ ਵਾਲੇ ਵੀ ਹੁੰਦੇ ਨੇ, ਹੋਰ ਵੀ ਵੈਰਾਈਟੀ ਹੁੰਦੀ ਨੇ, ਪਰ ਆਪਾਂ ਕਰਾਇਆ ਜ਼ਿਆਦਾ ਜਿਵੇਂ ਇਹ ਮਸਾਲੇ ਵਾਲਾ। ਮੈਂ ਕਿਹਾ ਨੋਰਮਲ ਜਿਹਾ, ਹੈਵੀ ਵੀ ਨਹੀਂ ਹੁੰਦਾ ਜ਼ਿਆਦਾ ਤੇ ਉਹ ਵੀ ਨਹੀਂ ਹੁੰਦਾ, ਉਸ ਹਿਸਾਬ ਨਾਲ ਕਰਾ ਲਿਆ ਜਿਸ ਹਿਸਾਬ ਨਾਲ ਕਿ ਆਪਣੇ ਬੰਦੇ ਨੂੰ ਪਸੰਦ ਆਉਂਦਾ ਜ਼ਿਆਦਾ। ਤੇ ਲੋ ਜੀ, ਕਹਿੰਦੇ ਗਈ ਪਹਿਲੀ ਬਾਈਟ, ਕਹਿੰਦੇ ਕਿ ਇੱਥੇ ਰੱਖ, ਕਹਿੰਦੇ ਦੱਸੋ ਫਿਰ ਕੀ ਹਿਸਾਬ ਕਿਤਾਬ ਏ। ਲੋ ਵੀ ਇਹਨਾਂ ਨੂੰ ਤੇ ਕਹਿੰਦੇ ਆ ਗਿਆ ਪਸੰਦ, ਬਹੁਤ ਜ਼ਿਆਦਾ ਸਵਾਦੀ ਏ, ਕਿਉਂਕਿ ਇਹਨਾਂ ਦੀ ਸ਼ਕਲਾਂ ਤੋਂ ਪਤਾ ਲੱਗਦਾ ਪਿਆ ਟੇਸਟੀ ਤੇ ਹੈ। ਲੋ ਵੀ ਹੁਣ ਆਪਣੀ ਵਾਰੀ ਏ, ਆਪਾਂ ਵੀ ਕਰਾਂਗੇ ਟੇਸਟ, ਦਿੰਦੇ ਹਾਂ ਰਿਵਿਊ ਇਹ ਜਿਹੜਾ ਸਪੈਸ਼ਲ ਬਣਿਆ ਉਹਦਾ ਕੀ ਹਿਸਾਬ ਕਿਤਾਬ ਹੈਗਾ ਕਿਵੇਂ। ਤੇ ਲੋ ਜੀ ਚੋਬਰ, ਆ ਗਈ ਆਪਣੀ ਵਾਰੀ, ਤਾਂ ਆਪਾਂ ਟੇਸਟ ਕਰਕੇ ਦੱਸਣੇ ਆ। ਕਹਿੰਦੇ ਕਿਆ ਬਾਤ ਏ, ਕਹਿੰਦੇ ਇੱਥੇ ਰੱਖ, ਕਹਿੰਦੇ ਮੇਰੇ ਵੀਰੋ ਬਹੁਤ ਹੀ ਜ਼ਿਆਦਾ ਸਵਾਦੀ ਡੋਸਾ ਬਣਿਆ ਸੀ। ਗੱਲਬਾਤ ਪੂਰੀ ਐਂਡ ਏ। ਤੁਸੀਂ ਵੀ ਇੱਥੇ ਆਓ ਤੇ ਆ ਆਪਣੇ ਬਾਈ ਦਾ ਹੋਟਲ ਇੱਥੇ ਤੁਸੀਂ ਵੇਖ ਸਕਦੇ ਹੋ। ਬਾਈ ਕਹਿੰਦਾ ਕਿ ਆਓ, ਵੱਧ ਚੜ੍ਹ ਕੇ ਆਓ ਤੇ ਆ ਕੇ ਇੱਥੇ ਛਕੋ ਤੇ ਦੱਸੋ ਰਿਵਿਊ ਕੀ ਹਿਸਾਬ ਕਿਤਾਬ ਏ। ਚੰਗਾ ਵੀ ਸਤਿ।